ਨਗਰ ਨਿਗਮ ਬਟਾਲਾ ਦੇ ਸਫਾਈ ਕਰਮਚਾਰੀ ਪੂਰਨ ਤੌਰ ਤੇ ਹੜਤਾਲ ਤੇ ਚਲੇ ਗਏ ਨੇ।
ਨਗਰ ਨਿਗਮ ਕਮਿਸ਼ਨਰ ਮੁਰਦਾਬਾਦ! ਨਗਰ ਨਿਗਮ ਕਮਿਸ਼ਨਰ ਮੁਰਦਾਬਾਦ! ਤਾਨਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਤਾਨਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਪਰ ਇੱਕ ਮੁਲਾਜ਼ਮਾਂ ਦੀ ਇੱਕ ਸੈਲਫ ਰਿਸਪੈਕਟ ਹੁੰਦੀ ਆ। ਜੇ ਮੁਲਾਜ਼ਮ ਕੰਮ ਕਰਦੇ ਆ, ਕਿਸੇ ਦੇ ਗੁਲਾਮ ਤੇ ਨਹੀਂ ਆ। ਸਾਨੂੰ ਬੁਲਾ ਕੇ ਕੱਲ੍ਹ ਵੀ ਕਿਹਾ ਗਿਆ ਵਾ, ਅਸੀਂ 8 ਘੰਟੇ ਡਿਊਟੀ ਲੈਣੀ ਆ ਜੀ, ਨਾ 5 ਮਿੰਟ ਘੱਟ ਤੇ ਨਾ 5 ਮਿੰਟ ਵੱਧ। ਇਹ ਗੁਲਾਮੀ ਹੈ?
ਇੱਕ ਤਾਂ ਇਹਦੀ ਬੋਲੀ ਬਹੁਤ ਮਾੜੀ ਹੈ।
ਪਰ ਯਾਰ, ਕੱਲ੍ਹ ਤਾਂ ਮੀਟਿੰਗ ਹੋਈ ਹੈ, ਬੜੀ ਸੋਹਣੀ ਮੀਟਿੰਗ ਹੋਈ ਹੈ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਤੂੰ ਤੜਾਕੇ ਅਫਸਰ ਆ, ਇਹਦਾ ਕੰਮ ਆ ਸਾਡੇ ਕੋਲ ਇੱਜ਼ਤ ਕਰਾਉਣਾ। ਅਸੀਂ ਇੱਜ਼ਤ ਤਾਂ ਹੀ ਕਰਾਂਗੇ ਜੇ ਇਹ ਇੱਜ਼ਤ ਨਾਲ ਬੋਲੇਗਾ।
ਔਰ ਉਹਨਾਂ ਨੂੰ ਇਹੀ ਗੱਲ ਕਹੀ ਹੈ ਕਿ ਤੁਸੀਂ ਡਿਊਟੀ ਆਪਣੀ ਪ੍ਰੋਪਰ ਕਰੋ, ਉੱਪਰੋਂ ਚੈਕਿੰਗ ਹੋ ਰਹੀ ਹੈ ਚੰਡੀਗੜ੍ਹ ਤੋਂ।
ਇਹ ਮੈਂ ਕੋਈ ਕੰਟਰੋਵਰਸੀ ਨਹੀਂ ਪੈਦਾ ਕਰਨਾ ਚਾਹੁੰਦਾ। ਮੈਨੂੰ ਇਹ ਗੱਲ ਔਨ ਰਿਕਾਰਡ ਮੇਰੇ ਬੰਦਿਆਂ ਦੇ ਵਿੱਚ ਗੱਲ ਕਹੀ ਆ। ਕਹਿੰਦਾ ਸਰਕਾਰ ਨੇ ਤੇ ਕਿਸਾਨਾਂ ਨੂੰ ਭਜਾਤਾ, ਤੁਸੀਂ ਕਿਹੜੀ ਚੀਜ਼ ਜੇ?
ਫਿਰ ਉਹ ਹੁਣ ਜੇ ਕਿਸੇ ਨੂੰ ਤਕਲੀਫ ਹੋ ਰਹੀ ਹੈ, ਉਹ ਬਹਾਨੇ ਲੱਭ ਰਹੇ ਆ ਨਾ ਕਿ ਤੂੰ ਤੜਾਕ ਕੇ ਕਿਸੇ ਨੇ ਕੁਛ ਵੀ ਨਹੀਂ, ਇਦਾਂ ਦੀ ਗੱਲ ਹੀ ਨਹੀਂ ਹੋਈ ਕੋਈ।
ਲੇਕਿਨ ਮੈਂ ਕਿਸੇ ਅਫਸਰ ਨੂੰ ਖੰਗਣ ਨਹੀਂ ਦਿੱਤਾ। ਇਹਨੂੰ ਕਹੇ ਆ ਖਲੋਤੀ ਮਾਈ ਦੀ ਲਾਲ ਜਨਾਨੀ, ਤੂੰ ਜੋ ਹੈਗਾ ਨਾ ਫੌਜੀ, ਇਹ ਫੌਜੀਆਂ ਦੀ ਨੂੰਹ ਆ। ਤੂੰ ਪਾਗਲਾ ਵੱਡਾ ਤੇ ਮੈਂ ਵੱਡੀ ਪਾਗਲ ਅੱਗੇ ਖਲੋਤੀ ਦੀ ਆ। ਫੇਰ ਹੀ ਇਹਨਾਂ ਤੇ ਗੁਜ਼ਰੇਗਾ ਜਿੰਨਾ ਤੱਕ ਆਹ ਜਨਾਨੀ ਦੇ ਉੱਤੋਂ ਦੀ ਨਾ ਲੰਘੇਗਾ। ਸਾਲੇ ਚਾਹੇ ਚੱਲ ਜਾਏਗਾ ਤੇ ਚਾਹੇ ਤੈਨੂੰ ਮੈਂ ਦੌੜਾ ਕੇ ਦੱਸਾਂਗੀ।
ਤੇ ਜੇ ਮੇਰੇ ਨਾਲ ਕੋਈ ਅਫਸਰ ਤੂੰ ਤੜਾਕ ਨਾਲ ਗੱਲ ਕਰੇਗਾ ਤੇ ਉਹਦਾ ਨਤੀਜਾ ਇਹ ਆ, ਨਾ ਮੇਰੇ ਮੁਲਾਜ਼ਮ ਬਰਦਾਸ਼ਤ ਕਰਦੇ ਆ ਤੇ ਨਾ ਮੈਂ ਬਰਦਾਸ਼ਤ ਕਰਾਂਗਾ।
ਹੁਣ ਬਾਹਰ ਆ ਕੇ ਗੱਲ ਕੁਝ ਹੋਰ ਬਣਾ ਲੈਣੀ, ਅੱਗੇ ਵਾਸਤੇ ਫਿਰ ਲਿਖ ਦਿਓ ਜੀ ਇਹਨਾਂ ਨਾਲ ਹੁਣ ਕੋਈ ਵੀ ਮੀਟਿੰਗ ਹੋਇਆ ਕਰੂਗੀ, ਉਹਨਾਂ ਦੀ ਵੀਡੀਓ ਰਿਕਾਰਡਿੰਗ ਕਰਿਆ ਕਰਾਂਗੇ ਅਸੀਂ।
ਨਗਰ ਨਿਗਮ ਕੋਲ ਆਪਣਾ ਕੋਈ ਜਗ੍ਹਾ ਵੀ ਨਹੀਂ ਹੈਗੀ ਜਿੱਥੇ ਕੂੜਾ ਸੁੱਟਿਆ ਜਾਂਦਾ ਵਾ। ਕੂੜਾ ਸੁੱਟਣ ਦੀ ਵੀ ਜਗ੍ਹਾ ਨਹੀਂ ਹੈਗੀ। ਜਿੱਥੇ ਸਾਡੇ ਬੰਦੇ ਜਾ ਕੇ ਕੂੜਾ ਸੁੱਟਦੇ ਆ, ਪਿੰਡ ਦੇ ਲੋਕਾਂ ਨਾਲ ਟਕਰਾਅ ਵੀ ਸਾਡੇ ਬੰਦਿਆਂ ਦਾ ਹੁੰਦਾ। ਉਹ ਸਿੱਧੀਆਂ ਮਾਵਾਂ ਭੈਣਾਂ ਦੀਆਂ ਇਹਨਾਂ ਨੂੰ ਗਾਲਾਂ ਕੱਢਦੇ ਵੀ ਤੁਸੀਂ ਸਾਰੇ ਸ਼ਹਿਰ ਦਾ ਕੂੜਾ ਲਿਆ ਕੇ ਤੇ ਪਿੰਡਾਂ 'ਚ ਸੁੱਟਦੇ ਪਏ ਜੇ। ਤੇ ਕਿਹੜੀਆਂ ਗੱਲਾਂ ਕਰਦੇ ਆ?
ਮੈਂ 10 ਦਿਨ ਦਾ ਤੁਹਾਨੂੰ ਟਾਈਮ ਦੇਣ ਲੱਗਾ। ਜੇ ਤੁਸੀਂ ਨਹੀਂ ਇਹ ਮਾਹੌਲ ਨੂੰ ਤੁਸੀਂ ਕਵਰ ਕਰ ਪਾਏ ਤੇ ਮੇਰੀ ਮਜਬੂਰੀ ਜੇ, ਮੈਂ ਤੇ ਸ਼ਹਿਰ ਸਾਫ਼ ਰੱਖਣਾ, ਮੇਰੀ ਮਜਬੂਰੀ ਜੇ ਬਾਅਦ ਚ ਮੈਂ ਪ੍ਰਾਈਵੇਟ ਫਰਮਾਂ ਨੂੰ ਲਿਆ ਕੇ ਇੱਥੇ ਠੇਕਾ ਦੇ ਦੇਣਾ ਜੇ।
ਪਾਸੇ ਕਿਹਾ ਗਿਆ ਕਿ 10 ਦਿਨ ਦੇ ਅੰਦਰ ਅੰਦਰ ਜੇਕਰ ਸਫਾਈ ਸ਼ਹਿਰ ਦੇ ਵਿੱਚ ਪ੍ਰੋਪਰ ਨਹੀਂ ਹੋਵੇਗੀ ਤਾਂ ਬਰਖਾਸਤ ਕੀਤੇ ਜਾਣਗੇ ਜਾਂ ਕੱਢ ਦਿੱਤੇ ਜਾਣਗੇ ਜਾਂ ਪ੍ਰਾਈਵੇਟ ਕੰਪਨੀਆਂ ਨੂੰ ਠੇਕਾ ਦੇ ਦਿੱਤਾ ਜਾਵੇ।
ਬਰਾਦਰੀ ਨਾ ਵਿਕੀ ਆ, ਨਾ ਵਿਕਣ ਵਾਲੀ ਆ। ਇਹ ਬਰਾਦਰੀ ਇਹੋ ਜਿਹੀ ਆ ਕਿ ਜਦੋਂ ਇਕੱਠ ਤੇ ਆਣ ਤੇ ਮਾੜਾ ਬੰਦਾ ਵੀ ਆਣ ਕੇ ਖਲੋ ਜਾਂਦਾ ਸਾਡੇ 'ਚ, ਤੇ ਉਹਨੂੰ ਕਹੋ ਵੀ ਆਪਣੇ ਆਪ ਨੂੰ ਸੁਧਾਰ।
ਬਟਾਲਾ ਕਮਿਸ਼ਨਰ ਮੁਰਦਾਬਾਦ! ਬਟਾਲਾ ਕਮਿਸ਼ਨਰ ਮੁਰਦਾਬਾਦ!
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ punjabi lok channel ਦੇ ਨਾਲ। ਤਸਵੀਰ ਹੈ ਬਟਾਲਾ ਦੇ ਸਫਾਈ ਸੇਵਕਾਂ ਦੀ। ਇੱਕ ਵਾਰੀ ਮੈਂ ਚਾਹੂੰਗਾ ਆਪਣੇ ਸਹਿਯੋਗੀ ਬੌਬੀ ਨੂੰ ਕਿ ਤਸਵੀਰ ਇੱਕ ਵਾਰੀ ਸਾਹਮਣੇ ਸਾਰੇ ਦਰਸ਼ਕਾਂ ਦੇ ਨਾਲ ਸਾਂਝੀ ਕਰ ਦੇਵੇ ਕਿ ਕਿਸ ਤਰੀਕੇ ਦੇ ਨਾਲ ਇਹ ਸਫਾਈ ਸੇਵਕ ਜਿਹੜੇ ਨੇ ਸਾਰੇ ਹੀ ਹੜਤਾਲ ਤੇ ਚਲੇ ਗਏ ਨੇ ਪੂਰਨ ਤੌਰ ਤੇ। ਇਹਨਾਂ ਦਾ ਕਹਿਣਾ ਵਾ, ਆਰੋਪ ਨੇ ਕਿ ਜਿਹੜੇ ਨਗਰ ਨਿਗਮ ਕਮਿਸ਼ਨਰ ਨੇ ਉਹਨਾਂ ਵੱਲੋਂ ਦੀ ਗਲਤ ਸ਼ਬਦਾਵਲੀ ਬੋਲੀ ਜਾਂਦੀ ਹੈ, ਇੱਥੋਂ ਤੱਕ ਕਿ ਧਮਕੀਆਂ ਤੱਕ ਲਾਈਆਂ ਜਾਂਦੀਆਂ ਵਾ ਕਿ ਤੁਹਾਨੂੰ ਨੌਕਰੀ ਤੋਂ ਬਰਖਾਸਤ ਕੀਤਾ ਜਾਵੇਗਾ, ਕੱਢ ਦਿੱਤਾ ਜਾਵੇਗਾ, ਜਿਸ ਦੇ ਕਰਕੇ ਅੱਜ ਸਫਾਈ ਸੇਵਕਾਂ ਨੇ ਕੰਮ ਛੱਡ ਦਿੱਤਾ ਤੇ ਇਸੇ ਤਰੀਕੇ ਨਾਲ ਨਗਰ ਨਿਗਮ ਦਫ਼ਤਰ ਦੇ ਬਾਹਰ ਪੱਕੇ ਤੌਰ ਤੇ ਬੈਠ ਗਏ ਨੇ ਜਦ ਤੱਕ ਉਹਨਾਂ ਦੇ ਇਸ ਮਸਲੇ ਦਾ ਹੱਲ ਨਹੀਂ ਹੁੰਦਾ। ਜਿਸ ਤਰੀਕੇ ਨਾਲ ਗਲਤ ਸ਼ਬਦਾਵਲੀ ਬੋਲੀ ਜਾਂਦੀ ਹੈ ਜਾਂ ਫਿਰ ਇਹਨਾਂ ਨੂੰ ਧਮਕੀਆਂ ਲਾਈਆਂ ਜਾਂਦੀਆਂ, ਜਦ ਤੱਕ ਉਸ ਦਾ ਹੱਲ ਨਹੀਂ ਹੁੰਦਾ ਤਦ ਤੱਕ ਇਸੇ ਤਰੀਕੇ ਨਾਲ ਇਹਨਾਂ ਵੱਲੋਂ ਜਿਹੜੀ ਹੈ ਪੂਰਨ ਤੌਰ ਤੇ ਹੜਤਾਲ ਕੀਤੀ ਜਾਵੇ। ਗੱਲਬਾਤ ਕਰ ਲਾਂਗੇ, ਅਹੁਦੇਦਾਰ ਨੇ, ਯੂਨੀਅਨ ਦੇ ਪ੍ਰਧਾਨ ਨੇ, ਪ੍ਰਧਾਨ ਸਾਹਿਬ ਨਾਲ ਗੱਲ ਕਰ ਲੈਂਦੇ ਹਾਂ। ਪ੍ਰਧਾਨ ਜੀ, ਮਸਲਾ ਕੀ ਹੈ? ਕਮਿਸ਼ਨਰ ਵੱਲੋਂ ਕਿੰਨੀ ਕੁ ਗਲਤ ਸ਼ਬਦਾਵਲੀ ਬੋਲੀ ਗਈ ਹੈ ਜਿਹੜਾ ਅੱਜ ਪੂਰਨ ਤੌਰ ਤੇ ਬੰਦ ਕਰ ਦਿੱਤਾ ਗਿਆ, ਹੜਤਾਲ ਕਰਨੀ ਪਈ?
ਦੇਖੋ ਜੀ, ਜਿੰਨੇ ਸਫਾਈ ਕਰਮਚਾਰੀ ਸ਼ਹਿਰ ਦੇ ਵਿੱਚ ਕੰਮ ਕਰਦੇ ਪਏ ਆ, ਤਕਰੀਬਨ ਉਹ ਨਕਾਰਦੇ ਹੀ ਆ ਕਿ ਮੁਲਾਜ਼ਮ ਕੰਮ ਨਹੀਂ ਕਰਦੇ ਪਏ। ਜੇਕਰ ਮੁਲਾਜ਼ਮ ਕੰਮ ਨਹੀਂ ਕਰਦੇ, ਸ਼ਹਿਰ ਦੀ ਸਫਾਈ ਕਿੱਦਾਂ ਹੋ ਜਾਂਦੀ? ਉਹ ਅੱਜ ਤੁਸੀਂ ਦੇਖ ਲਓ ਕਿ ਸ਼ਹਿਰ ਦੀ ਸਫਾਈ ਕਿੰਨੀ ਕੁ ਆ, ਜਿੰਨੇ ਮੁਲਾਜ਼ਮ ਆ ਸਾਰੇ ਹੜਤਾਲ ਤੇ ਬੈਠੇ ਦੇ ਆ। ਨੰਬਰ 2, ਜੇਕਰ ਉਹ ਮੁਲਾਜ਼ਮਾਂ ਦੀ ਗੱਲ ਕਰਦੇ ਆ, ਮੁਲਾਜ਼ਮ ਪੂਰੇ ਨਹੀਂ ਆ ਜਾਂ ਮੁਲਾਜ਼ਮ ਕੰਮਾਂ ਤੇ ਨਹੀਂ ਆਉਂਦੇ, ਉਹਦੀ ਜ਼ਿੰਮੇਵਾਰੀ ਆਪਾਂ ਲਈ ਕਿ ਨਹੀਂ, ਜੇ ਮੁਲਾਜ਼ਮ ਜਿਹੜੇ ਕੰਮਾਂ ਤੇ ਨਹੀਂ ਆਉਂਦੇ, ਅਸੀਂ ਉਹਨਾਂ ਨੂੰ ਵੀ ਕਹਿ ਦਿੱਤਾ ਵਾ ਆਪਣੇ ਬੰਦਾ ਡਿਊਟੀ ਤੇ ਆਵੇ, ਜਿਹੜਾ ਨਹੀਂ ਆਏਗਾ ਕੱਲ੍ਹ ਨੂੰ ਗੈਰ ਹਾਜ਼ਰ ਪਾਏਗਾ, ਉਹਦੇ ਤੇ ਆਪਾਂ ਵੀ ਗੱਲ ਨਹੀਂ ਕਰਾਂਗੇ। ਪਰ ਇੱਕ ਮੁਲਾਜ਼ਮਾਂ ਦੀ ਇੱਕ ਸੈਲਫ ਰਿਸਪੈਕਟ ਹੁੰਦੀ ਆ, ਜੇ ਮੁਲਾਜ਼ਮ ਕੰਮ ਕਰਦੇ ਆ ਕਿਸੇ ਦੇ ਗੁਲਾਮ ਤੇ ਨਹੀਂ ਆ। ਸਾਨੂੰ ਬੁਲਾ ਕੇ ਕੱਲ੍ਹ ਵੀ ਕਿਹਾ ਗਿਆ ਵਾ, ਅਸੀਂ 8 ਘੰਟੇ ਡਿਊਟੀ ਲੈਣੀ ਆ ਜੀ, ਨਾ 5 ਮਿੰਟ ਘੱਟ ਤੇ ਨਾ 5 ਮਿੰਟ ਵੱਧ। ਇਹ ਗੁਲਾਮੀ ਹੈ? ਪਹਿਲੇ ਨਹੀਂ ਬਟਾਲੇ 'ਚ ਕਦੀ ਕੰਮ ਹੋਇਆ ਕਿ ਜਾਂ ਬਟਾਲਾ ਸ਼ੁਰੂ ਤੋਂ ਇਹ ਨਰਕ ਦਾ ਘਰ ਹੀ ਰਿਹਾ ਵਾ? ਦੱਸਣਯੋਗ ਗੱਲ ਆ ਕਿ ਨਗਰ ਨਿਗਮ ਕੋ ਆਪਣਾ ਕੋਈ ਜਗ੍ਹਾ ਵੀ ਨਹੀਂ ਹੈਗੀ ਜਿੱਥੇ ਕੂੜਾ ਸੁੱਟਿਆ ਜਾਂਦਾ ਵਾ। ਕੂੜਾ ਸੁੱਟਣ ਦੀ ਵੀ ਜਗ੍ਹਾ ਨਹੀਂ ਹੈਗੀ। ਜਿੱਥੇ ਸਾਡੇ ਬੰਦੇ ਜਾ ਕੇ ਕੂੜਾ ਸੁੱਟਦੇ ਆ, ਪਿੰਡ ਦੇ ਲੋਕਾਂ ਨਾਲ ਟਕਰਾਅ ਵੀ ਸਾਡੇ ਬੰਦੇ ਦਾ ਹੁੰਦਾ। ਉਹ ਸਿੱਧੀਆਂ ਮਾਵਾਂ ਭੈਣਾਂ ਦੀਆਂ ਇਹਨਾਂ ਨੂੰ ਗਾਲਾਂ ਕੱਢਦੇ ਵੀ ਤੁਸੀਂ ਸਾਰੇ ਸ਼ਹਿਰ ਦਾ ਕੂੜਾ ਲਿਆ ਕੇ ਤੇ ਪਿੰਡਾਂ 'ਚ ਸੁੱਟਦੇ ਪਏ ਜੇ, ਤੇ ਕਿਹੜੀਆਂ ਗੱਲਾਂ ਕਰਦੇ ਆ? ਜੇ ਸਾਡੇ ਮੁਲਾਜ਼ਮਾਂ ਦੀ ਗੱਲ ਵਾ, ਮੈਂ ਮੁਲਾਜ਼ਮਾਂ ਦਾ ਪ੍ਰਧਾਨ ਆ, 400 425 ਬੰਦੇ ਦਾ ਪ੍ਰਧਾਨ ਆ। ਮੈਨੂੰ ਇਹ ਗੱਲ ਕਹੀ ਜਾਂਦੀ ਆ ਕਿ ਤੁਸੀਂ ਵੀ ਆਪਣੇ ਕਿਸੇ ਬੰਦੇ ਦੀ ਗੱਲ ਨਹੀਂ ਕਰਨੀ। ਮੈਂ ਉਹਨੂੰ ਜਵਾਬ ਤਲਬ ਕਰਾਂ, ਸਸਪੈਂਡ ਕਰਾਂ ਜਾਂ ਕੋਈ ਕਾਰਨ ਕਰਾਂ? ਕਿੱਦਾਂ ਕਿਸੇ ਨੂੰ ਸਸਪੈਂਡ ਕਰ ਦੇਣਗੇ? ਬਿਨਾਂ ਕਾਰਨ ਤੋਂ ਕਰ ਦੇਣਗੇ? ਤੇ ਜੇ ਕੱਲ੍ਹ ਇੱਕ ਮੀਟਿੰਗ ਬੁਲਾਈ ਗਈ ਆ, ਕੱਲ੍ਹ ਖੁਦ ਇਹਨਾਂ ਲੋਕ ਮੀਟਿੰਗ ਬੁਲਾਈ ਗਈ ਆ ਕਿ ਪਿਛਲੇ ਦਿਨੀ ਇੱਕ ਆਪਾਂ ਇੱਥੇ ਰੋਸ ਮੁਜ਼ਾਹਰਾ ਕੀਤਾ ਸੀ ਕਿ 140 ਵਲੰਟੀਅਰ ਪੂਰੇ ਪੰਜਾਬ ਦੇ ਵਿੱਚ ਲਗਾਏ ਜਾ ਰਹੇ ਆ, ਪਲੱਸ ਪੰਜਾਬ ਸਰਕਾਰ ਇੱਕ ਪਾਲਿਸੀ ਬਣਾ ਰਹੀ ਆ ਕਿ ਜਿਹੜੀ ਪੰਜਾਬ ਦੇ ਵਿੱਚ ਕੰਪਨੀਆਂ ਲਿਆਂਦੀਆਂ ਜਾ ਰਹੀਆਂ ਵਾ। ਪੂਰੇ ਪੰਜਾਬ 'ਚ ਇਸ ਚੀਜ਼ ਦਾ ਵਿਰੋਧ ਆ, ਉਸਦਾ ਵਿਰੋਧ ਇੱਥੇ ਵੀ ਕੀਤਾ ਗਿਆ ਔਰ ਸਾਨੂੰ ਇਹ ਟਾਰਗੇਟ ਕੀਤਾ ਗਿਆ ਵੀ ਤੁਸੀਂ ਉੱਥੇ ਆ ਕੇ ਧਰਨੇਬਾਜ਼ੀ ਕਰਕੇ ਗਏ, ਮੁਜ਼ਾਹਰਾ ਕਰਕੇ ਗਏ। ਔਰ ਪਰਸਨਲੀ ਮੈਨੂੰ ਕਿਹਾ ਗਿਆ, ਕਹਿੰਦਾ ਯਾਰ ਸਰਕਾਰ ਦੇ ਖਿਲਾਫ ਬੋਲਿਆ ਕਰੋ, ਮੇਰੇ ਖਿਲਾਫ ਕਿਉਂ ਬੋਲਦੇ ਜੇ? ਔਰ
ਸਰਕਾਰ ਦਾ ਹੀ ਨੁਮਾਇੰਦਾ ਤੇ ਸਰਕਾਰ ਦੇ ਖਿਲਾਫ ਲਾ ਰਿਹਾ, ਤੁਹਾਡੇ ਕੋਈ ਬੁਲਾ।
ਨਾਲ ਇੱਕ ਚੀਜ਼ ਮੈਂ ਹੋਰ ਐਡ ਕਰਦਾ ਵਾਂ, ਇਹ ਮੈਂ ਕੋਈ ਕੰਟਰੋਵਰਸੀ ਨਹੀਂ ਪੈਦਾ ਕਰਨਾ ਚਾਹੁੰਦਾ, ਮੈਨੂੰ ਇਹ ਗੱਲ ਔਨ ਰਿਕਾਰਡ ਮੇਰੇ ਬੰਦਿਆਂ ਦੇ ਵਿੱਚ ਗੱਲ ਕਹੀ ਗਿਆ, ਕਹਿੰਦਾ ਸਰਕਾਰ ਨੇ ਤੇ ਕਿਸਾਨਾਂ ਨੂੰ ਭਜਾਤਾ, ਤੁਸੀਂ ਕਿਹੜੀ ਚੀਜ਼ ਜੇ? ਕਹਿੰਦਾ ਹੁਣ ਉੱਥੇ ਕਹਿੰਦਾ ਰੇਲਵੇ ਦੀਆਂ ਲਾਈਨਾਂ ਪੈਂਦੀਆਂ ਪਈਆਂ ਸੀ, ਸਰਕਾਰ ਨੇ ਕਿਸਾਨਾਂ ਨੂੰ ਭੇਜਤੇ, ਕਹਿੰਦਾ ਤੁਸੀਂ ਤੇ ਮੇਰੇ ਵਾਸਤੇ ਕੀ ਚੀਜ਼ ਜੇ? ਐਦਾਂ ਦੀਆਂ ਇਹ ਅਫਸਰ ਧਮਕੀਆਂ ਲਾਉਂਦੇ ਪਏ ਕਿ ਸਾਡੇ ਨਾਲ ਮੀਟਿੰਗਾਂ ਕਰਦੇ ਪਏ ਜੇ?
ਇਹ ਮੈਂ ਕੋਈ ਕੰਟਰੋਵਰਸੀ ਕਰਨ ਵਾਸਤੇ ਨਹੀਂ ਕਰਦਾ ਪਿਆ, ਪਰ ਇਹ ਆ ਕਿ ਜਦੋਂ ਕਿਤੇ ਵੀ ਮੇਰੇ ਮੁਲਾਜ਼ਮ ਕਿਸੇ ਭੈਣ ਭਰਾ ਨੂੰ ਤਕਲੀਫ ਹੋਏਗੀ, ਉੱਥੇ ਮੇਰਾ ਜਾਣਾ ਫਰਜ਼ ਬਣਦਾ, ਮੇਰੀ ਜਾ ਕੇ ਗੱਲ ਕਰਨੀ ਬਣਦੀ ਆ। ਤੇ ਜੇ ਮੇਰੇ ਨਾਲ ਕੋਈ ਅਫਸਰ ਤੂੰ ਤੜਾਕ ਨਾਲ ਗੱਲ ਕਰੇਗਾ ਤੇ ਉਹਦਾ ਨਤੀਜਾ ਇਹ ਆ, ਨਾ ਮੇਰੇ ਮੁਲਾਜ਼ਮ ਬਰਦਾਸ਼ਤ ਕਰਦੇ ਆ ਤੇ ਨਾ ਮੈਂ ਬਰਦਾਸ਼ਤ ਕਰਾਂਗਾ।
ਇੱਕ ਵੀਡੀਓ ਦੇਖੀ ਗਈ ਸੀ ਸੋਸ਼ਲ ਮੀਡੀਆ ਤੇ, ਇੱਕ ਵੀਡੀਓ ਵੀ ਸੀ ਵਾਇਰਲ ਹੋਈ ਸੀ, ਜਿਸ ਦੇ ਵਿੱਚ ਵਿਧਾਇਕ ਵੱਲੋਂ ਵੀ ਕਿਹਾ ਗਿਆ ਸੀ ਕਿ 10 ਦਿਨ ਦੇ ਅੰਦਰ ਅੰਦਰ ਜੇਕਰ ਪੂਰਨ ਤੌਰ ਤੇ ਸ਼ਹਿਰ ਦੀ ਸਫਾਈ ਨਹੀਂ ਕੀਤੀ ਜਾਵੇਗੀ ਤਾਂ ਫਿਰ ਜ਼ਰੂਰੀ ਸਾਨੂੰ ਕੰਪਨੀਆਂ ਲਿਆਉਣੀਆਂ ਪੈਣਗੀਆਂ।
ਬਿਲਕੁਲ ਜੀ, ਸਾਡੇ ਸਤਿਕਾਰਯੋਗ ਆ ਐਮਐਲਏ ਸਾਹਿਬ, ਉਹਨਾਂ ਨੇ ਸਾਨੂੰ ਸਾਡੇ ਮੁਲਾਜ਼ਮਾਂ ਦੀ ਹਾਜ਼ਰੀ ਦੇ ਵਿੱਚ ਇਹ ਗੱਲ ਕਹੀ ਸੀ ਵੀ ਜੇਕਰ ਤੁਹਾਡਾ ਕੰਮ ਨਾ ਦਰੁਸਤ ਹੋਏਗਾ ਤੇ ਮੈਂ ਇੱਥੇ ਕੰਪਨੀ ਲੈ ਕੇ ਆਵਾਂਗਾ। ਇਹ ਉਹਨਾਂ ਦਾ ਬਿਆਨ ਜ਼ਰੂਰ ਆ, ਪਰ ਇਹ ਪਾਲਿਸੀ ਇਕੱਲੀ ਉਹਨਾਂ ਦੀ ਨਹੀਂ ਆ। ਅਮਨ ਸ਼ੇਰ ਸਿੰਘ ਸ਼ੈਰੀ ਜੀ ਜਿਹੜੇ ਸਾਡੇ ਐਮਐਲਏ ਆ, ਇਹ ਇਕੱਲੀ ਪਾਲਿਸੀ ਉਹਨਾਂ ਦੀ ਨਹੀਂ ਹੈ, ਇਹ ਪੰਜਾਬ ਲੈਵਲ ਦੀ ਪਾਲਿਸੀ ਆ, ਸਾਡੇ ਪੰਜਾਬ ਦੇ ਸੀਐਮ ਭਗਵੰਤ ਮਾਨ ਜੀ ਦੀ ਪਾਲਿਸੀ ਆ। ਔਰ ਇਸ ਪਾਲਿਸੀ ਦਾ ਵੀ ਪੂਰੇ ਪੰਜਾਬ 'ਚ ਵਿਰੋਧ ਹੋ ਰਿਹਾ ਵਾ। ਜੇਕਰ ਪੂਰੇ ਪੰਜਾਬ 'ਚ ਵਿਰੋਧ ਹੋ ਰਿਹਾ ਵਾ, ਸ਼ੈਰੀ ਸਾਹਿਬ ਦਾ ਅਸੀਂ ਕੋਈ ਵਿਰੋਧ ਨਹੀਂ ਕੀਤਾ। ਸ਼ੈਰੀ ਸਾਹਿਬ ਨੇ ਇਹ ਕਿਹਾ ਕਿ ਜੇ ਪੰਜਾਬ 'ਚ ਲਾਗੂ ਹੋਏਗੀ ਤਾਂ ਬਟਾਲੇ ਵੀ ਲਾਗੂ ਕਰਾਂਗੇ। ਪਰ ਜਿਹੜਾ ਕਰਮਚਾਰੀਆਂ ਦਾ ਵਾ, ਜਿੱਥੇ ਕਰਮਚਾਰੀਆਂ ਨੇ ਜਦੋਂ ਇਸ ਚੀਜ਼ ਦੇ ਪਾਲਿਸੀ ਦਾ ਵਿਰੋਧ ਕਰਨਾ, ਜੇ ਪੰਜਾਬ 'ਚ ਹੋ ਰਿਹਾ ਤੇ ਬਟਾਲੇ ਵੀ ਹੋਏਗਾ, ਨੈਚੁਰਲੀ ਗੱਲ ਆ।
ਬਿਲਕੁਲ, ਹੋਰ ਵੀ ਲੋਕ ਨੇ, ਗੱਲਬਾਤ ਕਰ ਲਾਂਗੇ। ਕਿਸ ਤਰੀਕੇ ਨਾਲ ਦੇ ਮਾਤਾ ਜੀ, ਜਿਸ ਤਰੀਕੇ ਨਾਲ ਅੱਜ ਬਹਿ ਗਏ ਹੋ ਹੜਤਾਲ ਤੇ, ਉਧਰੋਂ ਦੂਸਰੇ ਪਾਸੇ ਕਿਹਾ ਗਿਆ ਕਿ 10 ਦਿਨ ਦੇ ਅੰਦਰ ਅੰਦਰ ਜੇਕਰ ਸਫਾਈ ਸ਼ਹਿਰ ਦੇ ਵਿੱਚ ਪ੍ਰੋਪਰ ਨਹੀਂ ਹੋਵੇਗੀ ਤਾਂ ਬਰਖਾਸਤ ਕੀਤੇ ਜਾਣਗੇ ਜਾਂ ਕੱਢ ਦਿੱਤੇ ਜਾਣਗੇ ਜਾਂ ਪ੍ਰਾਈਵੇਟ ਕੰਪਨੀਆਂ ਨੂੰ ਠੇਕਾ ਦੇ ਦਿੱਤਾ ਜਾਵੇ। ਕਿੱਦਾਂ ਫਿਰ ਜੇ ਹੜਤਾਲ ਤੇ ਬੈਠ ਗਏ ਤਾਂ ਫਿਰ ਕਿੱਦਾਂ ਕੰਮ ਕਰੋਗੇ?
ਇੱਕ ਤਾਂ ਇਹਦੀ ਬੋਲੀ ਬਹੁਤ ਮਾੜੀ ਆ। ਤੂੰ ਤੜਾਕੇ ਅਫਸਰ ਆ, ਇਹਦਾ ਕੰਮ ਆ ਸਾਡੇ ਕੋਈ ਇੱਜ਼ਤ ਕਰਾਉਣਾ। ਅਸੀਂ ਇੱਜ਼ਤ ਤਾਂ ਹੀ ਕਰਾਂਗੇ ਜੇ ਇਹ ਇੱਜ਼ਤ ਨਾ ਬੋਲੇਗਾ। ਸਾਡਾ ਸੀਨੀਅਰ ਆ, ਕੋਈ ਮਾੜੀ ਮੋਟੀ ਹਸਤੀ ਨਹੀਂ ਹੈਗੀ। ਜੇ ਉਹ ਤੂੰ ਕਰਕੇ ਬੋਲੇਗਾ ਤੇ ਅਸੀਂ ਤੇ ਅੱਗੇ ਖਾਕੀ ਬੰਦੇ ਆ, ਅਸੀਂ ਦੂਣਾ ਤੂੰ ਕਰਾਂਗੇ। ਇਹਨੂੰ ਫਰਜ਼ ਬਣਦਾ ਵਾ ਪਿਆਰ ਨਾਲ ਕੰਮ ਲਏ। ਇੰਨੇ ਅਫਸਰ ਆਏ ਆ, ਕਿਸੇ ਨੇ ਅੱਜ ਤੱਕ ਰਾਹ ਹਵਾ ਨਹੀਂ ਉਡਾਈ ਜੇ ਉਹ ਉਡਾਉਣ ਡਿਆ। ਅਸੀਂ ਬੱਕਰੀਆਂ ਭੇਡਾਂ ਵਾਂ, ਅਸੀਂ ਬੱਕਰੀਆਂ ਭੇਡਾਂ, ਇੰਨੇ ਚਿਰ ਦੀਆਂ ਨੌਕਰੀਆਂ ਸੀ, ਰਿਟਾਇਰਮੈਂਟੀਆਂ ਦੇ ਲਾਗੇ ਆ ਚੱਲੇ ਆ। ਕੀ ਗੱਲ, ਅਸੀਂ ਬੱਕਰੀਆਂ? ਸਾਡੀਆਂ ਜਨਾਨੀਆਂ, ਸਾਡੀਆਂ ਧੀਆਂ, ਸਾਡੇ ਬੱਚੇ ਬੱਕਰੀਆਂ ਭੇਡੇ, ਇਹ ਕੀ ਆ ਗਿਆ ਵਿੱਚ? ਇਹ ਅਸੀਂ ਕਹਿੰਦੇ ਗੁੱਜਰਾਂ ਦੀਆਂ ਮੱਝਾਂ ਗਾਈਆਂ ਨਹੀਂ, ਇਹ ਕਿਹਾ ਜਿੱਧਰ ਮਰਜ਼ੀ ਧਿੱਕ ਦਿੱਤਾ। ਅਸੀਂ ਆਪਣੇ ਪੈਰਾਂ ਤੇ ਹਿਸਾਬ ਦਾ ਨਾ, ਸਾਡਾ ਏਕਾ ਬਹੁਤ ਆ। ਇਹਨੂੰ ਕਹੀ ਵੀ ਚਾਹੇ ਤੂੰ ਰਹਿ ਜਾਏਗਾ ਤੇ ਸਾਨੂੰ ਡਾਉਂਦਾ ਡਾਉਂਦਾ ਕਿਤੇ ਆਪ ਹੀ ਨਾ ਉੱਡ ਜਾਵੇ, ਕਿਤੇ ਆਪ ਹੀ ਨਾ ਉੱਡ ਜਾਵੇ। ਉਹਨੂੰ ਕਹਿ ਕਿ ਪੰਗਾ ਲਿਆ ਤੂੰ ਕਿੰਨਾ ਨਾ ਆਇਆ। ਬਰਾਦਰੀ ਨਾ ਵਿਕੀ ਆ, ਨਾ ਵਿਕਣ ਵਾਲੀ ਆ। ਇਹ ਬਰਾਦਰੀ ਇਹੋ ਜਿਹੀ ਆ ਕਿ ਜਦੋਂ ਇਕੱਠ ਤੇ ਆਣ ਤੇ ਮਾੜਾ ਬੰਦਾ ਵੀ ਆਣ ਕੇ ਖਲੋ ਜਾਂਦਾ ਸਾਡੇ 'ਚ। ਤੇ ਉਹਨੂੰ ਕਹੋ ਵੀ ਆਪਣੇ ਆਪ ਨੂੰ ਸੁਧਾਰ ਲੈ, ਚਾਹੇ ਤੇ ਬਿਸਤਰਾ ਬੰਨ੍ਹ ਲਾ, ਰਾਤ ਇਹਦੀ ਬਦਲੀ ਹੁੰਦੀ, ਸਵੇਰੇ ਬਿਸਤਰਾ ਖੋਲ੍ਹਿਆ ਹੁੰਦਾ। ਇਹ ਕਿਹੜੀ ਰੇਂਜ 'ਚ ਇੱਥੇ ਬੈਠਾ ਤਾ ਧਮਕੀਆਂ ਲਈ? ਤੇ ਧਮਕੀ ਤਾਂ ਆਪਾਂ ਚੱਲਣੀ ਨਹੀਂ, ਅਸੀਂ ਤੇ ਬਰਾਦਰੀ ਅੱਗੇ ਹੀ ਉਹੋ ਜਿਹੀ ਮਸ਼ਹੂਰ। ਤੇ ਜਦੋਂ ਇਹ ਖਿੱਲਰ ਗਈ ਤੇ ਪਤਾ ਨਹੀਂ ਲੱਗਣਾ ਇਹਨੂੰ ਇਕੱਠੇ ਕਰਦੇ ਨੂੰ ਸਾਹ ਨਹੀਂ ਆਉਣਾ ਵੀ ਕਿੱਥੇ ਕਿੱਥੇ ਖਿੱਲਰ ਗਈ ਆ।
ਇਹ ਤਾਂ ਇਹਨੂੰ ਕਹਿ ਕੇ ਪੰਗਾ ਨਾ ਲੈ। ਮੈਂ ਜਨਾਨੀ ਕਮਲੇਸ਼ ਹਾਂ, ਮੈਂ ਸ਼ੁਰੂ ਤੋਂ ਇਹਨਾਂ ਕੰਮਾਂ 'ਚ ਆਈ ਆ, ਮੁੰਡਾ ਅੱਜ ਆਇਆ ਵਾ। ਮੈਂ ਸ਼ੁਰੂ ਤੋਂ ਆਈ ਇਹਨਾਂ ਕੰਮਾਂ 'ਚ, ਲੇਕਿਨ ਮੈਂ ਕਿਸੇ ਅਫਸਰ ਨੂੰ ਖੰਗਣ ਨਹੀਂ ਦਿੱਤਾ। ਇਹਨੂੰ ਕਹੇ ਆ ਖਲੋਤੀ ਮਾਈ ਦੀ ਲਾਲ ਜਨਾਨੀ, ਤੂੰ ਜੋ ਹੈਗਾ ਨਾ ਫੌਜੀ, ਇਹ ਫੌਜੀਆਂ ਦੀ ਨੂੰਹ ਆ। ਮੇਰੇ ਘਰ 'ਚ 100 ਫੌਜੀ ਸੀ, ਮੈਂ ਫੌਜੀਆਂ ਦੀ ਨੂੰਹ ਆ। ਮੇਰਾ ਸਹੁਰਾ ਫੌਜੀ ਸੀ, ਮੇਰਾ ਚਾਚਾ ਸਹੁਰਾ ਫੌਜੀ ਸੀ। ਮੈਂ ਵੀ ਉਹਨਾਂ ਨੂੰ, ਤੂੰ ਪਾਗਲਾ ਵੱਡਾ ਤੇ ਮੈਂ ਵੱਡੀ ਪਾਗਲ ਅੱਗੇ ਖਲੋਤੀ ਦੀ ਆ। ਫੇਰ ਹੀ ਇਹਨਾਂ ਤੇ ਗੁਜ਼ਰੇਗਾ ਜਿੰਨਾ ਤੱਕ ਆ ਜਨਾਨੀ ਦੇ ਉੱਤੋਂ ਦੀ ਨਾ ਲੰਘੇਗਾ। ਸਾਲੇ ਚਾਹੇ ਚੱਲ ਜਾਏਗਾ ਤੇ ਚਾਹੇ ਤੈਨੂੰ ਮੈਂ ਦੜਾ ਕੇ ਦੱਸਾਂਗੀ। ਬੜੇ ਦੌੜ ਗਏ।
ਜੀ ਬਿਲਕੁਲ। ਭਾਈ ਸਾਹਿਬ, ਇੱਧਰ ਆਇਓ ਥੋੜਾ, ਇੱਧਰ ਇੱਧਰ ਇੱਧਰ। 10 ਦਿਨ ਦਾ ਟਾਈਮ ਦਿੱਤਾ ਗਿਆ, ਜਿਸ ਤਰੀਕੇ ਨਾਲ ਤੁਸੀਂ ਹੜਤਾਲ ਤੇ ਬੈਠ ਗਏ ਹੋ ਤੇ 10 ਦਿਨ ਬਾਅਦ ਕੰਮ ਸਮਝਦੇ ਹੋ ਮੁਕੰਮਲ ਹੋ ਜਾਵੇਗਾ? ਜਿਸ ਤਰੀਕੇ ਨਾਲ ਕਿਹਾ ਗਿਆ ਕਿ ਪ੍ਰਾਈਵੇਟ ਠੇਕੇ ਤੇ ਦਿੱਤੇ ਜਾਣਗੇ ਜੇਕਰ ਕੰਮ ਨਹੀਂ ਸਹੀ ਹੁੰਦਾ, ਸ਼ਹਿਰ ਦੀ ਸਫਾਈ ਨਹੀਂ ਸਹੀ ਤਰੀਕੇ ਨਾਲ।
ਕੰਮ ਤਾਂ ਪਹਿਲਾਂ ਵੀ ਬਿਲਕੁਲ ਹੀ ਵਧੀਆ ਚੱਲਦਾ ਪਿਆ ਵਾ, ਕੰਮ ਦੀ ਤਾਂ ਕਦੀ ਕੰਪਲੇਂਟ ਹੀ ਨਹੀਂ ਆਈ ਜੀ, ਤੇ ਕੰਮ ਅੱਗੇ ਵੀ ਇਦਾਂ ਹੀ ਵਧੀਆ ਚੱਲੇਗਾ ਸ਼ਹਿਰ ਦਾ। ਬਟ ਜਿਹੜੀ ਇਹ ਹੜਤਾਲ ਕੀਤੀ ਗਈ ਆ, ਇਹਦੇ ਵਿੱਚ ਇਹ ਹੈ ਕਿ ਮੁਲਾਜ਼ਮ ਦੀ ਹਰ ਵਰਗ ਦੀ ਕੋਈ ਰਿਸਪੈਕਟ ਹੁੰਦੀ ਆ, ਤੇ ਇਹਦੇ ਵਿੱਚ ਸਾਡੇ ਪ੍ਰਧਾਨ ਜਿਹੜਾ ਨੁਮਾਇੰਦਾ ਸਾਡਾ ਚੁਣਿਆ ਦਾ, ਉਹਦੀ ਕੋਈ ਰਿਸਪੈਕਟ ਨਹੀਂ, ਉਹਨੂੰ ਤੂੰ ਤੜਾਕ ਕਰਕੇ ਬੋਲਿਆ ਗਿਆ। ਜੇਕਰ ਸਾਡੇ ਪ੍ਰਧਾਨ ਨੂੰ ਤੂੰ ਤੜਾਕ ਕਰਕੇ ਬੋਲਿਆ ਗਿਆ ਤਾਂ ਸੋਚੋ ਮੁਲਾਜ਼ਮ ਦੇ ਨਾਲ ਕੀ ਵਤੀਰਾ ਹੋਏਗਾ। ਇਸ ਕਰਕੇ ਜਿਹੜੀ ਇਹ ਹੜਤਾਲ ਬੰਦ ਹੈ।
ਅੱਛਾ, ਮੰਗ ਕੀ ਹੈ ਫਿਰ ਹੁਣ?
ਮੰਗ ਇਹੋ ਹੀ ਹੈ ਮੁਲਾਜ਼ਮ ਦੀ ਕਿ ਮੁਲਾਜ਼ਮ ਦੇ ਜਿਹੜਾ ਉਹਦਾ ਬਣਦਾ ਹਿੱਸਾ ਹੈਗਾ, ਇਨਸਾਫ ਆ, ਜਾਂ ਉਹਨੂੰ ਜੋ ਸਮਾਨ ਜਿਹੜਾ ਪ੍ਰੋਵਾਈਡ ਸਾਰਾ ਕੀਤਾ ਜਾਵੇ।
ਜਿੱਦਾਂ ਹੁਣ ਗਲਤ ਸ਼ਬਦਾਵਲੀ ਦੇ ਆਰੋਪ ਲਾਏ ਜਾ ਰਹੇ ਨੇ, ਉਹਦੀ ਮੰਗ ਹੈਗੀ ਹੈ ਕੋਈ? ਇੱਥੇ ਆਏ ਕਮਿਸ਼ਨਰ ਸਾਡੇ ਕੋਲ?
ਹਾਂਜੀ, ਉਹਦੀ ਮੰਗ ਹੈਗੀ ਹੈ ਜੀ, ਕਮਿਸ਼ਨਰ ਸਾਹਿਬ ਇੱਥੇ ਆਉਣ, ਦੱਸਣ ਆਣ ਕੇ ਕਿ ਮੈਂ ਗਲਤ ਸ਼ਬਦਾਵਲੀ ਬੋਲੀ ਆ, ਉਹ 'ਤੇ ਜੋ ਵੀ ਹੋਏਗਾ ਦੇਖ ਕਰਾਂਗੇ।
ਬਿਲਕੁਲ ਇਸੇ ਤਰੀਕੇ ਨਾਲ ਤੁਸੀਂ, ਮੈਂ ਇੱਕ ਵਾਰੀ ਚਾਹੂੰਗਾ ਕਿ ਤਸਵੀਰ ਫਿਰ ਤੋਂ ਦਿਖਾ ਦਾਂ ਕਿ ਕਿਸ ਤਰੀਕੇ ਨਾਲ ਪੂਰਨ ਤੌਰ ਤੇ ਬਟਾਲਾ ਨਗਰ ਨਿਗਮ ਦੇ ਸਫਾਈ ਸੇਵਕਾਂ ਨੇ ਇੱਕ ਵਾਰ ਹੜਤਾਲ ਕਰ ਦਿੱਤੀ ਹੈ, ਧਰਨੇ ਤੇ ਬੈਠ ਗਏ ਨੇ ਜਦ ਤੱਕ ਕਿ ਉਹਨਾਂ ਦੀ ਮੰਗ ਪੂਰੀ ਨਹੀਂ ਕੀਤੀ ਜਾਂਦੀ। ਜਿਸ ਤਰੀਕੇ ਨਾਲ ਉਹਨਾਂ ਨੇ ਕਿਹਾ ਕਿ ਕਮਿਸ਼ਨਰ ਨਗਰ ਨਿਗਮ ਬਟਾਲਾ ਵੱਲੋਂ ਗਲਤ ਸ਼ਬਦਾਵਲੀ ਬੋਲੀ ਗਈ ਹੈ, ਤਦ ਤੱਕ ਉਸ ਦਾ ਹੱਲ ਨਹੀਂ ਕੋਈ ਕੀਤਾ ਜਾਂਦਾ, ਤਦ ਤੱਕ ਇਸੇ ਤਰੀਕੇ ਨਾਲ ਪੂਰਨ ਤੌਰ ਤੇ ਜਿਹੜੀ ਹੈ ਹੜਤਾਲ ਕੀਤੀ ਜਾਵੇਗੀ, ਕੰਮਕਾਜ ਠੱਪ ਕਰ ਦਿੱਤਾ ਗਿਆ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, punjabi lok channel, Gurdaspur, Batala.
Hello. Hello.
ਸਤਿ ਸ਼੍ਰੀ ਅਕਾਲ ਸਰ ਜੀ।
ਹਾਂ, ਸਤਿ ਸ਼੍ਰੀ ਅਕਾਲ। ਫੋਨ ਆਇਆ ਸੀ ਤੁਹਾਡਾ?
ਹਾਂਜੀ ਸਰ, ਜਤਿੰਦਰ ਕੁੰਡਲ ਬੋਲ ਰਿਹਾ ਜੀ, ਪੱਤਰਕਾਰ। ਮੈਂ ਨਾ ਤੁਹਾਡਾ ਸਪਸ਼ਟੀਕਰਨ ਲੈਣਾ ਸੀ ਥੋੜਾ ਜਿਹਾ। ਅੱਜ ਨਾ ਉਹ ਸਫਾਈ ਸੇਵਕਾਂ ਨੇ ਦਫ਼ਤਰ ਦੇ ਬਾਹਰ ਨਗਰ ਨਿਗਮ ਦੇ ਨਾ ਧਰਨਾ ਜਿਹਾ ਲਾਇਆ ਸੀ, ਕਹਿੰਦੇ ਕਮਿਸ਼ਨਰ ਸਾਹਿਬ ਵੱਲੋਂ ਗਲਤ ਸ਼ਬਦਾਵਲੀ ਬੋਲੀ।
ਕਾਹਦੇ?
ਇਹ ਤੂੰ ਤੜਾਕ ਕਰਕੇ ਬੋਲਦੇ ਨੇ ਜਦੋਂ ਜਾਈਏ, ਧਮਕੀਆਂ ਲਾਉਂਦੇ ਨੇ ਜਾਂ ਕਿੱਦਾਂ, ਉਹਨਾਂ ਦਾ ਕਹਿਣਾ ਵਾ।
ਅਰੇ ਯਾਰ, ਕੱਲ ਤਾਂ ਮੀਟਿੰਗ ਹੋਈ ਹੈ, ਬੜੀ ਸੋਹਣੀ ਮੀਟਿੰਗ ਹੋਈ ਹੈ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਨਾਲੇ ਸਾਰੇ ਅਸਿਸਟੈਂਟ ਕਮਿਸ਼ਨਰ ਵਿੱਚ ਬੈਠੇ ਸੀਗੇ, ਸਾਰਾ ਇੰਸਪੈਕਟਰ ਸਾਹਿਬਾਨ ਵਿੱਚ ਬੈਠੇ ਸੀਗੇ ਮੀਟਿੰਗ 'ਚ।
ਜੀ ਜੀ।
ਔਰ ਉਹਨਾਂ ਨੂੰ ਇਹੀ ਗੱਲ ਕਹੀ ਹੈ ਕਿ ਤੁਸੀਂ ਡਿਊਟੀ ਆਪਣੀ ਪ੍ਰੋਪਰ ਕਰੋ, ਉੱਪਰੋਂ ਚੈਕਿੰਗ ਹੋ ਰਹੀ ਹੈ ਚੰਡੀਗੜ੍ਹ ਤੋਂ, ਤੇ ਉਹਨੂੰ ਆਪਣਾ ਕੱਲ੍ਹ ਨੂੰ ਕੋਈ ਚੈਕਿੰਗ ਕਰਦਾ ਹੈ ਤਾਂ ਕੋਈ ਨੈਚੁਰਲੀ ਸੀਰੀਅਸ ਨੋਟ ਲਿਆ ਜਾਏਗਾ ਸਰਕਾਰ ਵੱਲੋਂ।
ਜੀ ਜੀ ਸਰ,
ਇਹ ਗੱਲਾਂ ਹੋਈਆਂ ਕੱਲ੍ਹ ਤਾਂ, ਹੋਰ ਤਾਂ ਕੁਝ ਵੀ ਨਹੀਂ ਕਿਹਾ।
ਹਾਂਜੀ ਬਿਲਕੁਲ। 10 ਕੁ ਦਿਨ ਪਹਿਲਾਂ ਨਾ ਇੱਕ ਵੀਡੀਓ ਵਾਇਰਲ ਵੀ ਹੋਈ ਸੀ ਤੁਹਾਡੀ ਸੀ, ਵਿਧਾਇਕ ਬਟਾਲਾ ਸੀ ਅਮਨਸ਼ੇਰ ਸਿੰਘ ਸ਼ੈਰੀਗਲ, ਜਿਹਦੇ ਵਿੱਚ ਸਿੱਧਾ ਸਿੱਧਾ ਕਿਹਾ ਗਿਆ ਕਿ ਸ਼ਹਿਰ ਦੀ ਸਫਾਈ ਜਿਹੜੀ ਹੈ ਸਹੀ ਤਰੀਕੇ ਨਾਲ ਨਹੀਂ ਕੀਤੀ ਜਾਂਦੀ। 10 ਦਿਨ ਦਾ ਸਮਾਂ ਦਿੱਤਾ ਗਿਆ ਸੀ, ਤਾਂ ਉਹ ਕਹਿੰਦੇ ਨਹੀਂ, ਉਹ ਤੇ ਵੈਸੇ ਹੀ ਉਹ ਬਸ ਸਾਨੂੰ ਕੱਢਣਾ ਚਾਹੁੰਦੇ ਨੇ ਕਿਸੇ ਤਰੀਕੇ ਨਾਲ, ਪ੍ਰਾਈਵੇਟ ਅਦਾਰਾ ਲਿਆਉਣਾ ਚਾਹੁੰਦੇ ਆ।
ਨਹੀਂ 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 ਨਹੀਂ, ਕੱਢਣ ਵਾਲੀ ਕੋਈ ਗੱਲ ਨਹੀਂ ਹੈਗੀ ਹੈ। ਸਿਰਫ ਇਹੀ ਗੱਲ ਕਹੀ ਸੀ ਕੱਲ੍ਹ ਵੀ ਮੀਟਿੰਗ 'ਚ ਵੀ ਜਿਹੜਾ ਹੈਗਾ ਆਪਣੀ ਡਿਊਟੀ ਤੇ ਹਾਜ਼ਰ ਰਹੋ, 8 ਘੰਟੇ ਡਿਊਟੀ ਹੈ, ਡਿਊਟੀ ਤਨਦੇਹੀ ਨਾਲ ਕਰੋ।
ਜੀ
ਫਿਰ ਉਹ ਹੁਣ ਜੇ ਕਿਸੇ ਨੂੰ ਤਕਲੀਫ ਹੋ ਰਹੀ ਹੈ, ਉਹ ਬਹਾਨੇ ਲੱਭ ਰਹੇ ਆ ਨਾ ਕਿ ਤੂੰ ਤੜਾ ਕੇ ਕਿਸੇ ਨੇ ਕੁਛ ਵੀ ਨਹੀਂ, ਇੱਦਾਂ ਦੀ ਗੱਲ ਹੀ ਨਹੀਂ ਹੋਈ ਕੋਈ। ਸਾਰੇ ਆਫੀਸਰ ਵਿੱਚ ਸੀਗੇ ਮੀਟਿੰਗ 'ਚ। ਔਰ ਅੱਗੇ ਤੋਂ ਇਹ ਲਿਖ ਦਿਓ ਜੀ, ਅੱਗੇ ਤੋਂ ਇਹਨਾਂ ਤੇ ਹੁਣ ਮੀਟਿੰਗ ਹੋਈ ਸੀ, ਸਾਰੇ ਅਫਸਰ ਵਿੱਚ ਬੈਠੇ ਸੀਗੇ ਔਰ ਇਹਨਾਂ ਦੇ ਨੁਮਾਇੰਦੇ ਵਿੱਚ ਬੈਠੇ ਸੀਗੇ, ਬੜੀ ਸੋਹਣੀ ਮੀਟਿੰਗ ਹੋਈ ਹੈ।
ਜੀ ਹਾਂ ਜੀ
ਹੁਣ ਬਾਹਰ ਆ ਕੇ ਗੱਲ ਕੁਛ ਹੋਰ ਬਣਾ ਲੈਣੀ, ਅੱਗੇ ਵਾਸਤੇ ਫਿਰ ਲਿਖ ਦਿਓ ਜੀ ਇਹਨਾਂ ਨਾਲ ਹੁਣ ਕੋਈ ਵੀ ਮੀਟਿੰਗ ਹੋਇਆ ਕਰੂਗੀ ਤਾਂ ਵੀਡੀਓ ਰਿਕਾਰਡਿੰਗ ਕਰਿਆ ਕਰਾਂਗੇ ਅਸੀਂ ਤਾਂ।
ਜੀ ਜੀ ਸਰ ਜੀ
ਹਾਂ ਠੀਕ ਹੈ ਨਾ, ਤਾਂ ਕਿ ਇਹ ਝੂਠ ਨਾ ਬੋਲ ਸਕਣ ਬਾਹਰ ਜਾ ਕੇ।
ਬਿਲਕੁਲ ਬਿਲਕੁਲ ਸਰ, ਠੀਕ ਠੀਕ
ਠੀਕ ਹੈ ਨਾ, ਕੋਈ ਇਹਨਾਂ ਨਾਲ ਨਿੱਜੀ ਨਹੀਂ ਹੈਗੀ, ਇਹ ਵੀ ਲਿਖ ਦਿਓ, ਕੋਈ ਪਰਸਨਲ ਨਹੀਂ ਹੈ, ਸਿਰਫ ਡਿਊਟੀ ਵਾਸਤੇ ਕਿਹਾ ਗਿਆ ਹੈ।
ਜੀ ਜੀ
ਉਹ ਉੱਪਰੋਂ ਸਰਕਾਰ ਦੀਆਂ ਹਦਾਇਤਾਂ ਹੈਗੀਆਂ। ਹੁਣ ਡਿਊਟੀ ਵੀ ਨਾ ਚੈੱਕ ਕਰੀਏ ਤਾਂ ਫਿਰ ਕੀ ਕਰੀਏ ਦੱਸੋ? ਹੁਣ ਜੇ ਹੁਣ ਇਹਨਾਂ ਨੂੰ ਇਹੀ ਕਿਹਾ ਸੀਗਾ ਭਾਈ ਆਪਣੀ 8 ਘੰਟੇ ਡਿਊਟੀ ਹੈ, ਸ਼ਹਿਰ ਨੂੰ ਆਪਾਂ ਰਲ ਮਿਲ ਕੇ ਸਾਫ਼ ਰੱਖੀਏ।
ਜੀ।
ਤੇ ਤੁਸੀਂ ਦੇਖ ਹੀ ਲਿਆ ਸੜਕਾਂ ਤੇ, ਹੁਣ ਤੁਸੀਂ ਦੇਖਦੇ ਹੀ ਹੋ ਕਿੰਨਾ ਕੂੜਾ ਖਿਲ ਰਿਹਾ ਹੁੰਦਾ, ਬੁਰਾ ਹਾਲ।
ਬਿਲਕੁਲ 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 ਸਰ, ਬਿਲਕੁਲ
ਤੇ ਉਹ ਵੈਕਿਊਮ ਵਾਲੀ ਅਸੀਂ ਮਸ਼ੀਨ ਲਿਆਂਦੀ ਸੀਗੀ, ਟਰੱਕ ਲਿਆਂਦਾ ਨਾ ਇੱਕ ਵੈਕਿਊਮ ਕਲੀਨਰ, ਉਹਦਾ ਵੀ ਇਤਰਾਜ਼ ਕਰਦੇ ਪਏ, ਕਹਿੰਦੇ ਉਹ ਕਿਉਂ ਲੈ ਕੇ ਆਏ ਹੋ?
ਜੀ ਜੀ ਜੀ।
ਤੇ ਮੈਂ ਕਿਹਾ ਯਾਰ ਵੀ ਦੇਖੋ ਸ਼ਹਿਰ ਦੀ ਸਾਫ਼ ਸੜਕਾਂ ਹੀ ਸਾਫ਼ ਕਰਦੇ ਪਏ, ਉਹਦੇ ਨਾਲ ਕੀ ਦਿੱਕਤ ਹੈ?
ਉਹਦੇ ਨਾਲ ਕੀ ਦਿੱਕਤ, ਪੈਸੇ ਖਰਚ ਕੇ ਲਿਆਂਦਾ ਨਾ।
ਹਾਂ, ਨਾਲੇ ਅਸੀਂ ਕਿਸੇ ਦੀ ਨੌਕਰੀ ਨਹੀਂ ਖੋਈ, ਇਹ ਨਹੀਂ ਹੈ ਵੀ ਜਦੋਂ ਦਾ ਟਰੱਕ ਆਇਆ ਅਸੀਂ ਕਿਸੇ ਨੂੰ ਨੌਕਰੀ ਚੋਂ ਕੱਢਿਆ ਹੋਵੇ।
ਜੀ।
ਹਾਂ, ਗੈਰ ਹਾਜ਼ਰ ਨਾ ਹੋਵੇ, ਮੈਂ ਇੱਕ ਗੱਲ ਕਹੀ ਸੀਗੀ, ਹੁਣ ਉਹ ਗੈਰ ਹਾਜ਼ਰ ਹੋਣ ਦੇ ਡਰੋਂ ਆਹ ਬਹਾਨਾ ਬਣਾਈ ਜਾਂਦੇ ਆ।
ਸਰ ਇੱਕ ਚੀਜ਼ ਹੋਰ ਮੈਂ ਪੁੱਛਣਾ ਚਾਹੁੰਦਾ, ਜਿਸ ਤਰੀਕੇ ਦੇ ਨਾਲ ਰੱਖੇ ਗਏ ਨੇ ਮੁਲਾਜ਼ਮ ਰੱਖੇ ਨੇ ਸਫਾਈ ਸੇਵਕ, ਇਹਦੇ ਵਿੱਚੋਂ ਸਾਰੇ ਪ੍ਰੋਪਰ ਆਉਂਦੇ ਆ ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ ਕਿ ਡਿਊਟੀਆਂ ਚੈੱਕ ਕਰਨੀਆਂ ਜਾਂ ਕਿੱਦਾਂ ਵੀ, ਕਿ ਜਾਂ ਵਿੱਚ ਘਰ ਵੀ ਬੈਠੇ ਹੁੰਦੇ ਕਈ?
ਇਹੀ ਤਾਂ ਚੈੱਕ ਕਰਨਾ ਨਾ ਜੀ ਕਿ ਆਪਣੀ ਆਪਣੀ ਡਿਊਟੀ ਠੀਕ ਕਰ ਰਹੇ ਸਾਰੇ, ਤੇ ਜਦੋਂ ਅਸੀਂ ਚੈੱਕ ਕਰਾਂਗੇ ਤਾਂ ਫਿਰ ਪਤਾ ਲੱਗ ਜਾਏਗਾ।
ਠੀਕ ਹੈ,
ਤੇ ਉਹ ਮੈਨੂੰ ਮਤਲਬ ਇਹਨਾਂ ਨੂੰ ਤਾਂ ਖਿੜੇ ਮੱਥੇ ਕਹਿਣਾ ਚਾਹੀਦਾ, ਹਾਂਜੀ ਠੀਕ ਹੈ ਸਰ, ਵੀ ਅਸੀਂ 8 ਘੰਟੇ ਡਿਊਟੀ ਕਰਨੀ ਹੈ, ਜਿੱਥੇ ਮਰਜ਼ੀ ਚੈੱਕ ਕਰੋ।
ਠੀਕ ਹੈ, ਬਿਲਕੁਲ ਬਿਲਕੁਲ ਬਿਲਕੁਲ
ਅਸੀਂ ਕਮੇਟੀਆਂ ਬਣਾਈਆਂ ਚੈੱਕ ਕਰਨ ਵਾਸਤੇ ਨਾ, ਦੋ ਦੋ ਤਿੰਨ ਤਿੰਨ ਮੈਂਬਰੀ, ਅੱਡ ਅੱਡ ਥਾਵਾਂ ਤੇ ਅਚਨਚੇਤ ਚੈਕਿੰਗ ਕਰਾਂਗੇ।
ਠੀਕ ਹੈ,
ਤੇ ਹੁਣ ਜਿਹੜਾ ਡਿਊਟੀ ਨਹੀਂ ਕਰਨਾ ਚਾਹੁੰਦਾ ਹੋਏਗਾ ਉਹ ਤਾਂ ਬਹਾਨੇ ਲੱਭੇਗਾ ਹੀ ਕੋਈ ਨਾ ਕੋਈ।
ਠੀਕ ਹੈ, ਬਿਲਕੁਲ ਬਿਲਕੁਲ ਬਿਲਕੁਲ।
ਮੈਂ ਕਾਹਦੇ ਵਾਸਤੇ ਤੂੰ ਤੜਾਕ ਕਰਨੀ, ਮੈਨੂੰ ਕੀ ਲੋੜ ਹੈ ਕਿਸੇ ਨੂੰ ਮਾੜਾ ਚੰਗਾ ਬੋਲਣ ਦੀ, ਠੀਕ ਹੈ ਨਾ ਜੀ। ਨਾਲੇ ਭਰੀ ਮੀਟਿੰਗ 'ਚ ਕੋਈ ਬੋਲਦਾ ਕਿਸੇ ਨੂੰ ਏਦਾਂ, ਸਾਰੇ ਅਫਸਰ ਬੈਠੇ ਆ।
ਠੀਕ ਹੈ, ਬਿਲਕੁਲ ਬਿਲਕੁਲ ਬਿਲਕੁਲ।
ਹਾਂ ਚਲੋ ਠੀਕ ਹੈ ਜੀ।
ਠੀਕ ਹੈ ਸਰ, ਧੰਨਵਾਦ ਧੰਨਵਾਦ।